ਕੋਫ ਗਲੇ ਵੀ ਪਿਛਲੇ ਸਮੇਂ ਚ 300 ਸਾਹਿਬ ਦੇ ਕੁਝ ਲੀਡਰਸ਼ਿਪ ਨਾਲ મતਭੇਦ ਹੋਣ ਕਰਕੇ ਵੱਖਰੇ ਅਕਾਲੀ ਦਲ ਬਣਿਆ ਸੀ ਹੁਣ ਬੈਠ ਕੇ ਸਾਰਿਆਂ ਜਿਹੜੇ ਨੇ મતਭੇਦ ਦੂਰ ਕਰ ਲਏ ਗਏ ਨੇ ਤੇ ਅਕਾਲੀ ਦਲ ਦੇ ਵਿੱਚ ਕਿਉਂਕਿ ਅਸੀਂ ਤਾਂ ਹੋਰ ਕੋਈ ਪਾਰਟੀ ਜੁਆਇਨ ਨਹੀਂ ਕੀਤੀ ਜਸਤਾ ਆਪਣੀ ਪਾਰਟੀ ਬਣਾਈ ਸੀ ਉਹ ਸਾਰੇ ਦਾ ਜਿਹੜਾ ਹੈ ਵਿੱਚ ਪਾਰਟੀ ਦੇ ਦੁਆਰੇ ਮਰਜ਼ ਕਰਤੀ ਗਈ ਹੈ ਤੇ ਸਾਰਾ ਮਕਸਦ ਸਿਰਫ ਇੱਕੋ ਹੀ ਹੈ ਵੀ ਅੱਜ ਜੋ ਪੰਜਾਬ ਦੇ ਹਾਲਾਤ ਨੇ ਬੜੇ ਚਿੰਤਾਜਨਕ ਨੇ ਤੇ ਅਕਾਲੀ ਦਲ ਦਾ ਮਜ਼ਬੂਤ ਹੋਣਾ ਅੱਜ ਸਮੇਂ ਦੀ ਲੋੜ ਸੀ ਵੀ ਨਹੀਂ ਪੰਜਾਬ ਦਾ ਨੁਕਸਾਨ ਹੋ ਰਿਹਾ ਜੇ ਅਕਾਲੀ ਦਲ ਕਮਜ਼ੋਰ ਰਹੇਗਾ ਸੋ ਅਕਾਲੀ ਦਲ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਇਹ ਫੈਸਲਾ ਲਿਆ ਗਿਆ ਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਰੇ ਤਗੜੇ ਹੋ ਕੇ ਪੰਜਾਬ ਦੇ ਲਈ ਤੇ ਮੰਤਰੀ ਲਈ ਕੌਮ ਦੇ ਲਈ ਕੁਝ ਕਰ ਸਕਾਂਗੇ ਲੋਕ ਸੱਚ ਉਹਨਾਂ ਲਈ ਤੁਹਾਡੀ ਕੀ ਤਿਆਰੀ ਹੈ ਕੀ ਤੁਸੀਂ ਉਹਨਾਂ ਨਾਲ ਲੜਦੇ ਉਸ ਬੰਦੇ ਦੀ ਤਿਆਰੀ ਤੇ ਪਾਰਟੀ ਦੀ ਲੋਕਾਂ ਦੀ ਹੁੰਦੀ ਹੈ ਬੰਦਾ ਇੱਕ ਬੰਦਾ ਤਾਂ ਕੁਝ ਨਹੀਂ ਕਰ ਸਕਦਾ ਹੁੰਦਾ ਜੀ ਬਾਕੀ ਪਾਰਟੀ ਫੈਸਲਾ ਕਰੂਗੀ ਤੁਸੀਂ ਚਾਹਵਾਨ ਦੇਖੋ ਚਾਹਵਾਨ ਕੁਝ ਨਹੀਂ ਹੁੰਦਾ ਕਿਉਂਕਿ ਜਿਹੜੀ ਕੋਈ ਖੇਤਰੀ ਪਾਰਟੀ ਹੁੰਦੀ ਹੈ ਨਾ ਉਹ ਚ ਜ਼ਿਆਦਾ ਲੋਕ ਹੁੰਦੇ ਨੇ ਚਾਹਵਾਨ ਸਟੇਟ ਪੋਲਿਟਿਕਸ ਰਹਿਣ ਨੇ ਜੀ ਟਿਕਟ ਮਿਲਦੀ ਹੈ ਜੀ ਦੇਖੋ ਜੇ ਪਾਰਟੀ ਨੇ ਟਿਕਟ ਲੜ ਕੇ ਆ ਵੀ ਲੜੋ ਫਿਰ ਤਾਂ ਲੜਨੀ ਪਊਗੀ। ਲਾ ਠੀਕ ਹੈ ਜੀ। ਇਹ ਗੱਲ ਤਾਂ ਇਹ ਹੈ। ਮੈਂ ਮੇਰੀ ਗੱਲ ਸੁਣੋ ਪਿਛਲੀ ਵਾਰ ਡੇਢ ਲੱਖ ਤੇ ਵਤੇ ਆ ਜੀ। ਦੇਖੋ ਪਿਛਲੀ ਵਾਰੀ ਪਿਛਲੀ ਪਿਛਲੀ ਵਾਰੀ ਵੀ ਮੈਂ ਚਾਹਵਾਂ ਨਹੀਂ ਸੀ ਲੜਨਾ। ਮੈਂ ਐਮਐਲਏ ਸੀ। ਉਦੋਂ ਤਾਂ ਹਲਕੇ ਦੀ ਸੰਗਤ ਵੀ ਕਹਿੰਦੀ ਸੀ ਜੀ ਤੁਸੀਂ ਨਾ ਲੜੋ। ਪਰ ਪਾਰਟੀ ਨੇ ਹੁਕਮ ਕੀਤਾ ਸੀ ਮੈਂ ਉਦੋਂ ਵੀ ਲੜਿਆ। ਹਾਲਾਂਕਿ ਹਾਲਾਤ ਤੁਹਾਨੂੰ ਪਤਾ ਹੀ ਕਿਹਦੇ ਸੀ। ਸੋ ਇਹ ਤਾਂ ਪਾਰਟੀ ਦਾ ਹੁਕਮ ਹੁੰਦਾ ਹੈ। ਪਾਰਟੀ ਦੇ ਜੋ ਹਿੱਤ ਨੇ ਉਹ ਜ਼ਿਆਦਾ ਜ਼ਰੂਰੀ ਨੇ ਕਿਉਂਕਿ ਪਾਰਟੀ ਜੇ ਤਗੜੀ ਹੋਊਗੀ ਤਾਂ ਹੀ ਸਰਕਾਰ ਬਣੂ ਤਾਂ ਹੀ ਸਾਰਾ ਕੁਝ ਹੋਊਗਾ। ਬਕਾਲੀਦਾਲ ਤਾਂ ਇਕੱਠੇ ਹੋ ਗਏ ਜੀ। ਬਿਜੀ ਤੁਹਾਡੇ ਭਾਜਪਾ ਨਾਲ ਵੀ ਗੱਠਜੋੜ। ਕੋ ਸਮਾਂ ਦੱਸੂਗਾ ਮੈਂ ਅੱਜ ਨਹੀਂ ਕੁਝ ਕਹਿ ਸਕਦਾ। ਸਿਆਸਤ ਐਸੀ ਚੀਜ਼ ਐ ਕੱਲ ਦਾ ਪਤਾ ਨਹੀਂ ਹੁੰਦਾ। ਸਮਝੌਤਾ ਐ ਹੁੰਦਾ ਐ ਨਹੀਂ ਹੁੰਦਾ। ਉਹਦਾ ਹੁਣ ਸਮੇਂ ਦੀ ਗਰਮ ਦੇ ਵਿੱਚ ਐ ਕਿ ਕੀ ਕਹਿ ਸਕਦਾ ਮੈਂ ਉਹਦੇ ਬਾਰੇ। ਪਰ ਤੁਹਾਡੀ ਮੁਸਕਰਾਟ ਦੱਸ ਰਹੀ ਐ। ਨਹੀਂ ਨਹੀਂ ਮੇਰੀ ਮੁਸਕਰਾਟ ਕੋਈ ਮੈਂ ਤਾਂ ਥੋੜੀ ਜਵਾਬ ਲਈ ਸੁਣ ਕੇ ਉਹ ਕਰ ਮੈਂ ਇਸ ਕਰਕੇ ਹੱਸ ਰਿਹਾ ਮੈਨੂੰ ਜਿੱਥੇ ਵੀ ਜਾ ਰਹੇ ਆਹੀ ਸਵਾਲ ਪੁੱਛਦੇ ਆ। ਵੀ ਇਕੱਲੀ ਭਾਜਪਾ ਸਮਝੌਤਾ ਕਰਦਾ ਗੱਲ ਇਹ ਵੀ ਇਹ ਕੋਈ ਇੱਕ ਸ਼ੀਟਾ ਸਮਝੌਤਾ ਸਿਰਫ ਸ਼ੀਟਾਂ ਦੇ ਦੇਣ ਲੈਣ ਨਹੀਂ ਹੁੰਦੀ। ਸਮਝੌਤੇ ਦੇ ਨਾਲ ਹੋਰ ਬਹੁਤ ਚੀਜ਼ਾਂ ਜੁੜੀਆਂ ਹੁੰਦੀਆਂ ਨੇ। ਇਸ਼ੂਜ਼ ਹੁੰਦੇ ਨੇ ਸੂਬੇ ਦੇ, ਆਪਣੀ ਪਾਰਟੀਆਂ ਦੇ ਜਿਹੜਾ ਏਜੰਡੇ ਹੁੰਦੇ ਨੇ ਉਹ ਸਾਰੀਆਂ ਬਾਰੇ ਵਿਚਾਰ ਚਰਚਾ ਕਰਕੇ ਫਿਰ ਸਮਝੌਤੇ ਹੁੰਦੇ ਨੇ। ਇੱਕ ਸੁਖਵੀਰ ਜੀ ਨੇ ਬੇਨਤੀ ਕੀਤੀ ਸੀ ਦੂਜਿਆਂ ਜਿਵੇਂ ਬੀਬੀ ਜੰਗੀਰਪੁਰ ਹੋ ਰਹੇ ਹੈਗੇ ਨੇ ਤੇ ਉਹ ਅਲੱਗ-ਅਲੱਗ ਜਿਹੜੇ ਚਾਹਦੇ ਸੀਗੇ ਕੀ ਉਹਨਾਂ ਨਾਲ ਵੀ ਤੁਹਾਡਾ ਸੰਪਰਕ ਰਿਹਾ ਵੀ ਇਕੱਠੇ ਹੋਣ ਕਿੰਤਾ ਸਾਹਿਬ ਨੇ ਗੱਲ ਕੀਤੀ ਸੀ। ਅੱਗੇ ਹੁਣ ਬੀਬੀ ਜੀ ਨੇ ਦੇਖਣਾ ਹੈ ਅਸੀਂ ਸਾਡੇ ਹੋਰ ਕੁਝ ਬੰਦੇ ਹੈਗੇ ਨੇ ਤਾਲਮੇਲ 'ਚ। ਕਿੰਤਾ ਸਾਹਿਬ ਉਹ ਜਿਹੜਾ ਹੈ ਮਲਾਕੇ ਪਰਲਾਨ ਸਾਹਿਬ ਨਾਲ ਪਾਰਟੀ ਸ਼ਾਮਿਲ ਚੇਤੀ ਕਰਵਾ ਰਹੇ। ਵਿਸ਼ਾਨੀ ਸਿੰਘ ਜੀ ਰਸੂਨ ਲੈ ਕੇ ਕੀ ਦੇਖਦੇ ਹੋ ਜੀ ਅੱ비 ਜਲ ਚੱਲ ਰਿਹਾ ਹੈ। ਦੇਖੋ ਮੈਂ ਇਹੀ ਕਹਿਣਾ ਵੀ ਪਹਿਲੀ ਗੱਲ ਤਾਂ ਕੋਈ ਗੱਲ ਸਿਰੇ ਨਾ ਚੜੇ ਚੜ੍ਹਦਾ ਇੱਕ ਤਾਂ ਕਾਰਨ ਇਹ ਵੀ ਹੈ ਵੀ ਕਿਸਾਨ ਆਪਸ ਚ ਵੰਡੇ ਹੋਏ ਨੇ। ਕੇਂਦਰ ਸਰਕਾਰ ਤੇ ਵੀ ਪ੍ਰੈਸ਼ਰ ਤਾਂ ਹੀ ਬਣੂਗਾ ਜੇ ਕਿਸਾਨ ਸਾਰੇ ਇਕੱਠੇ ਹੋਣਗੇ ਜਥੇਬੰਦੀਆਂ। ਇੱਕ ਪਲੈਟਫਾਰਮ ਤੇ ਇਕੱਠੇ ਹੋ ਕੇ ਕੇਂਦਰ ਨਾਲ ਗੱਲ ਕਰਨ ਕੇਂਦਰ ਨੂੰ ਅਸੀਂ ਤਾਂ ਅਪੀਲ ਕਰਦੇ ਆਂ ਵੀ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਜਾਇਜ਼ ਮੰਗਾਂ ਘਟੋ-ਘਟ ਸਾਰੀਆਂ ਮੰਨੀਆਂ ਜਾਣ ਐਮਐਸਪੀ ਦਾ ਬਹੁਤ ਵੱਡਾ ਮੁੱਦਾ ਹੈ ਵੱਤ ਤੋਂ ਵੱਤ ਫਸਲਾਂ ਤੇ ਐਮਐਸਪੀ ਦਿੱਤਾ ਜਾਵੇ ਤੇ ਕਿਸਾਨ ਦਾ ਜੋ ਅੱਜ ਆਰਥਿਕ ਹਾਲਾਤ ਨੇ ਉਹ ਚਿੰਤਾਜਨਕ ਨੇ ਕੱਲੇ ਕਿਸਾਨ ਦੇ ਨਹੀਂ ਮੈਂ ਸਮਝਦਾ ਹਰ ਵਰਗ ਦੇ ਵਿੱਚ ਛੋਟਾ ਵਪਾਰੀ ਹੈ ਛੋਟਾ ਕਿਸਾਨ ਹੈ ਉਹਨਾਂ ਬਾਰੇ ਸਰਕਾਰ ਨੂੰ ਵਿਸ਼ੇਸ਼ ਤੌਰ ਤੇ ਅੱਜ ਸੋਚਣ ਦੀ ਲੋੜ ਹੈ ਬਜਟ ਚ ਕੀ ਹੈ ਦੱਸੋ ਕੁਝ ਵੀ ਨਹੀਂ ਬਜਟ ਚ ਲੋਕ ਤਾਂ ਵਿਚਾਰੀਆਂ ਜਨਾਨੀਆਂ ਬੀਬੀਆਂ ਸਾਡੀਆਂ ੜੀਕ ਨਹੀਂ ਆ ਸੀ ਵੀ ਸਾਨੂੰ 1000 ਰੁਪਏ ਮਿਲੂਗਾ ਪਰ ਇਹ ਹੁਣ ਤੀਜਾ ਬਜਟ ਵੀ ਲੰਘ ਗਿਆ ਦੇਖੋ 3 ਸਾਲ ਤਾਂ ਹੋ ਗਏ ਪਰ ਇਹ ਬਜਟ ਪੂਰੇ ਇੱਕ ਪੂਰੇ ਸਾਲ ਵਾਸਤੇ ਹੈ ਸੋ 3 ਸਾਲ ਲੰਘ ਗਏ ਫੇਰ ਕੀ ਕੀ ਰਹਿ ਜਾਣਾ ਉਹ ਤਾਂ ਵਿਚਾਰੀਆਂ ਉੜੀਕੀ ਜਾਂਦੀਆਂ ਉਹਨਾਂ ਦਾ ਤਾਂ ਮੈਨੂੰ ਲੱਗਦਾ ਸਾਰੀਆਂ ਦਾ ਤਕਰੀਬਨ 24-24000 ਰੁਪਏ ਤਾਂ ਹੁਣ ਸਰਕਾਰ ਪ੍ਰਤੀ ਬਕਾਇਆ ਹੋ ਗਿਆ ਇੱਕ ਜਨਾਨੀ ਦਾ ਹੁਣ ਦੇਖਦੇ ਕਰ ਦੇਣਗੇ ਉਹ ਤਾਂ ਵਿਕਾਸ ਨੂੰ ਕਿਵੇਂ ਲੈ ਕੇ ਜਾਊਗਾ ਅੱਗੇ ਇਹ ਵਿਕਾਸ ਵਿਕਾਸ ਤਾਂ ਮੇਰੀ ਗੱਲ ਨੂੰ 2 ਸਾਲ ਹੋ ਗਏ ਵਿਕਾਸ ਤਾਂ ਵਿਕਾਸ ਛੱਡੋ ਇਹਨਾਂ ਦਾ ਤਾਂ ਰਿਪੇਅਰ ਨਹੀਂ ਹੁੰਦੀਆਂ ਸੜਕਾਂ ਸੜਕਾਂ ਦਾ ਤੁਸੀਂ ਪਿੰਡਾਂ ਜਾ ਕੇ ਤੁਸੀਂ ਕਿਸੇ ਸੜਕ ਤੇ ਚਲੇ ਜਾਓ ਤਹਤ ਨਾਲ ਟੁੱਟੀਆਂ ਪਈਆਂ ਜਿਹੜੀਆਂ ਪਿੱਛੇ ਹੋ ਗਈ ਰਿਪੇਅਰ ਹੋ ਗਈ ਹੁਣ ਇਹਨਾਂ ਨੇ 2 ਸਾਲਾਂ ਚ ਕੁਝ ਨਹੀਂ ਕੀਤਾ ਫਿਰ ਸ਼ਹਿਰਾਂ ਦੇ ਵਿੱਚ ਵਿਕਾਸ ਦੀ ਗੱਲ ਕਰ ਲੋ 1 ਰੁਪਿਆ ਕਿਤੇ ਲੱਗਿਆ ਹੋਵੇ ਜਿਹੜੀਆਂ ਕੋਈ ਵਾਟਰ ਵਰਕਸ ਖੜੇ ਨੇ ਖੜੇ ਨੇ ਉਹਨਾਂ ਨੂੰ ਕੋਈ ਰਿਪੇਅਰ ਕਰਨ ਨਹੀਂ ਆ ਰਿਹਾ ਸੋ ਬਹੁਤ ਵਿਕਾਸ ਦਾ ਬੁਰਾ ਹਾਲ ਹੈ ਤੇ ਇਹ ਇਹ ਮਤਲਬ ਵਿਕਾਸ ਵੱਲ ਤਾਂ ਇਹਨਾਂ ਨੂੰ ਧਿਆਨ ਹੀ ਨਹੀਂ ਮਿਲਦਾ ਹੈ ਹੀ ਨਹੀਂ ਕੋਈ ਧਿਆਨ ਵਿਕਾਸ ਵੱਲ ਕਿੰਦਰ ਸਾਹਿਬ ਮੋਰ ਦੱਸੋ ਜਿੱਦਾਂ ਸੁਨੀਲ ਜਾਖੜ ਕਹਿੰਦੇ ਨੇ ਵੀ ਪੰਜਾਬ ਲਈ ਕਾਲੀ ਲਈ ਵਿਕਾਸ ਲਈ ਤਰੱਕੀ ਲਈ ਜਾਂ ਸ਼ਾਂਤੀ ਲਈ ਅਕਾਲੀ ਦਲ ਨਾਲ ਗੱਠਜੋੜ ਜ਼ਰੂਰੀ ਹੈ ਤੁਸੀਂ ਸਮਝਦੇ ਹੋ ਵੀ ਜ਼ਰੂਰੀ ਹੈ ਪੰਜਾਬ ਦੇ ਵਿਕਾਸ ਦੇ ਦੇਖੋ ਗੱਲ ਹੈ ਕੇਂਦਰ ਨਾਲ ਕੇਂਦਰ ਤੋਂ ਬਿਨਾ ਕੋਈ ਸੁਭਾਤ ਰਕੀ ਨਹੀਂ ਕਰ ਸਕਦਾ ਕੇਂਦਰ ਦੇ ਨਾਲ ਚੰਗੇ ਸੁਖਾਵਾਂ ਵਿੱਚ ਸੰਬੰਧ ਹੋਣਗੇ ਉਹਦਾ ਫਾਇਦਾ ਤਾਂ ਹੁੰਦਾ ਹੀ ਆ ਪਰ ਕਿਤੇ ਨਾ ਕਿਤੇ ਜਾਕਰ ਸਾਹਿਬ ਦੀ ਮੈਂ ਗੱਲ ਦੀ ਭਾਵਨਾ ਨੂੰ ਸਤਿਕਾਰ ਕਰਦਾ ਪਰ ਉਹਦੇ ਨਾਲ ਕਈ ਜਿਹੜੇ ਇਸ਼ੂਸ ਹੁੰਦੇ ਨੇ ਸਟੇਟਾਂ ਦੇ ਉਹ ਵੀ ਸਮਝਦੇ ਨੇ ਜਾਣਦੇ ਨੇ ਸਾਰੇ ਇਸ਼ੂਸ ਨੂੰ ਸਾਡੇ ਪੰਥਕ ਮਸਲੇ ਨੇ ਕੋਈ ਦੂਜੇ ਨਹੀਂ ਅਸੀਂ ਵੀ ਗੱਲ ਕਰਦੇ ਰਹੇ ਹਾਂ ਤਕਰੀਬਨ ਚਾਰ ਵਾਰੀ ਅਸੀਂ ਅ ਹਮੇਸ਼ਾ ਜੀ ਨੂੰ ਮਿਲੇ ਆ ਮੈਂ ਤੇ ਢੀਂਸਾ ਸਾਹਿਬ ਪਿਛਲੇ ਸਮੇਂ ਦੌਰਾਨ ਤਕਰੀਬਨ ਇਹ 2 ਸਾਲ ਦੇ ਵਿੱਚ ਤੇ ਚਾਰਾਂ ਦੇ ਵਿੱਚੋਂ ਤਿੰਨ ਵਾਰੀ ਅਸੀਂ ਪੰਜਾਬ ਦੀ ਕਿਸਾਨੀ ਦੀ ਤੇ ਜਿਹੜਾ ਹੈ ਜਿਹੜਾ ਪੰਜਾਬ ਦੇ ਜਿਹੜੇ ਬੰਦੀ ਸਿੰਘਾਂ ਦੀ ਇਹਨਾਂ ਦੀ ਗੱਲ ਕੀਤੀ ਹੈ ਉਹਨਾਂ ਨੇ ਵਿਸ਼ਵਾਸ ਦਵਾਇਆ ਪਰ ਹੋਇਆ ਕੁਝ ਨਹੀਂ ਤੇ ਐਸੇ ਕਈ ਮਸਲੇ ਨੇ ਜਿਹੜੇ ਜਿਨ੍ਹਾਂ ਬਾਰੇ ਕੇਂਦਰ ਨੂੰ ਥੋੜੀ ਹਮਦਰਦੀ ਦਿਖਾਉਣੀ ਚਾਹੀਦੀ ਹੈ ਅਸੀਂ ਤਾਂ ਜਿਹੜਾ ਹੈ ਬਹੁਤ ਇਸ ਗੱਲ ਨੂੰ ਸਾਡੇ ਵਾਸਤੇ ਤਾਂ ਪੰਜਾਬ ਵਾਸਤੇ ਤਾਂ ਕੇਂਦਰ ਦੀ ਸਪੋਰਟ ਬਹੁਤ ਜ਼ਰੂਰੀ ਹੈ ਇਸ ਦਾ ਕੋਈ ਦੂਰਾ ਇਹ ਨਹੀਂ ਉਹਨਾਂ ਕਾਲੀ ਦਾ ਲਿਕ ਹੋ ਗਿਆ ਕੋਈ ਹੋਰ ਪ੍ਰੈਸ਼ਰਾਈਜ਼ ਕਿਸ ਤਰੀਕੇ ਨਾਲ ਵੱਡੇ ਢੀਂਸਾ ਸਾਹਿਬ ਕਰਨਗੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਕੋਈ ਤਾਂ ਹੁਣ ਪਾਰਟੀ ਦੇ ਵਿੱਚ ਅਸੀਂ ਇਕੱਠੇ ਬੈਠ ਕੇ ਫੈਸਲਾ ਕਰਕੇ ਅੱਗੇ ਤੁਰਾਂਗੇ ਕਲੇਟੀਨ ਸਾਹਿਬ ਤਾਂ ਨਹੀਂ ਹੁਣ ਜੋ ਤਾਂ ਇੱਕ ਜਦ ਆਪਾਂ ਇਕੱਠੇ ਹੋਗੇ ਫਿਰ ਤਾਂ ਸਾਰੀਆਂ ਗੱਲਾਂ ਤੇ رائے ਕਰਕੇ ਚੱਲਾਂਗੇ ਅੱਗੇ ਕੋਈ ਪੱਪਲ ਨੂੰ ਆਫਰ ਹੈਗੀ ਹੈ ਵੱਡੇ ਢੀਂਸਾ ਸਾਹਿਬ ਜਿਵੇਂ ਇਨ ਟੱਚ ਨੇ ਜਿਆਦਾ ਵੀ ਕੋਈ ਸਮਝੌਤੇ ਦੀ ਵਿਚੋਲਗੀ ਤਾਂ ਕੋਈ ਨਾ ਕੋਈ ਕਰਦਾ ਨਹੀਂ ਨਹੀਂ ਹਜੇ ਕੋਈ ਨਹੀਂ ਐਸੀ ਕੋਈ ਗੱਲ ਨਹੀਂ ਢੀਂਸਾ ਸਾਹਿਬ ਵੱਲੋਂ ਕੋਈ ਨਹੀਂ ਹਜੇ ਕੋਈ ਕਦਮ ਬਾਕੀ ਜਿਹੜਾ ਹੈ ਇਹਨਾਂ ਦੀ ਕੋਈ ਪਾਰਟੀ ਤੇ ਚੱਲ ਰਹੀ ਹੋਵੇ ਤਾਂ ਮੈਨੂੰ ਪਤਾ ਨਹੀਂ ਇਕੱਠੇ ਹੋਣ ਨਾਲ ਕਹੇ ਜਾਂ ਫਰਕ ਪੈ ਰਾਜਨੀਤੀ ਤੇ ਪੰਜਾਬ ਦੀ ਤੇ ਦੰਦੇ ਦੋ ਪਰਿਵਾਰ ਕਹ ਲਓ ਦੋ ਭਰਾ ਕਹ ਲਓ ਜਾਂ ਦੋ ਵਿਅਕਤੀ ਕਹ ਲਓ ਕੋਈ ਵੀ ਕਿਸੇ ਵੀ ਕਿਸੇ ਤਰੀਕੇ ਨਾਲ ਜਦ ਇਕੱਠੇ ਹੁੰਦੇ ਆ ਤਾਂ ਉਹਦੇ ਨਾਲ ਮਜ਼ਬੂਤੀ ਤਾਂ ਮਿਲਦੀ ਆ ਤੇ ਸਾਡਾ ਮਕਸਦ ਵੀ ਇਹੀ ਸੀ ਤੇ ਇਹਦੇ ਨਾਲ ਵਰਕਰਾਂ ਦੇ ਵਿੱਚ ਉਤਸ਼ਾਹ ਹੈ ਸਾਡੀ ਲੀਡਰਸ਼ਿਪ ਦੇ ਵਿੱਚ ਵੀ ਉਤਸ਼ਾਹ ਹੈ ਤੁਸੀਂ ਦੇਖ ਰਹੇ ਹੋਵੋਗੇ ਵੀ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਜਿੱਥੇ ਜਿੱਥੇ ਮੈਂ ਗਿਆ ਮੈਂ ਹੋਰ ਜ਼ਿਲ੍ਹਿਆਂ ਚ ਵੀ ਮਾਨਸਾ ਚ ਵੀ ਮੈਂ ਦੇਖਿਆ ਹੁਸ਼ਾਰਪੁਰ ਵੀ ਜਾ ਕੇ ਉੱਥੇ ਵੀ ਦੇਖਿਆ ਸਾਰੀ ਜਗ੍ਹਾ ਵਰਕਰਾਂ ਚ ਬਹੁਤ ਉਤਸ਼ਾਹ ਹੈ ਥੈਂਕ ਯੂ ਜੀ